ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। ਸਮਾਣਾ ਤੇ ਪਾਤੜਾਂ ਬਲਾਕ ਦੇ ਸਾਬਕਾ ਫੌਜੀਆਂ ਦੇ ਇਲਾਜ ਲਈ ਕੇਂਦਰ ਸਰਕਾਰ ਵੱਲੋਂ ਜੋਹਰੀ ਹਸਪਤਾਲ ਵੱਲੋਂ ਕੀਤਾ ਜਾਵੇਗਾ। ਅੱਜ ਸਮਾਣਾ ਪਾਤੜਾਂ ਅਤੇ ਸੇਵਾ ਪੰਜਾਬ ਦੇ ਫੌਜੀਆਂ ਵੱਲੋਂ ਰੋਟਰੀ ਭਵਨ ਵਿਖੇ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਪ੍ਰਧਾਨ ਹਰਜਿੰਦਰ ਸਿੰਘ ਖਹਿਰਾ, ਵਾਈਸ ਪ੍ਰਧਾਨ ਮੁਖਤਿਆਰ ਸਿੰਘ ਤੁਰ, ਪਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਫਤਿਹਗੜ੍ਹ ਛੰਨਾ, ਬਲਵਿੰਦਰ ਸਿੰਘ ਪ੍ਰੇਮ ਸਿੰਘ ਵਾਲਾ, ਪ੍ਰਿਤਪਾਲ ਸਿੰਘ ਮਵੀ ਕਲਾਂ ਅਤੇ ਭਾਰੀ ਗਿਣਤੀ ਵਿੱਚ ਫੌਜੀ ਪਰਿਵਾਰਾਂ ਵੱਲੋਂ ਭਾਗ ਲਿੱਤਾ ਗਿਆ। ਡਾਕਟਰ ਕੇ ਕੇ ਜੋਹਰੀ, ਸੁਰਿੰਦਰ ਜੋਹਰੀ ਵੱਲੋਂ ਹਸਪਤਾਲ ਵਿੱਚ ਵੱਖ-ਵੱਖ ਤਰ੍ਹਾਂ ਦੇ ਇਲਾਜ ਬਾਰੇ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਇੱਕ ਟੀਮ ਦਾ ਗਠਨ ਕੀਤਾ ਗਿਆ ਸੀ ਤੇ ਹਸਪਤਾਲ ਦਾ ਦੌਰਾ ਕੀਤਾ ਅਤੇ ਕੇਂਦਰ ਵੱਲੋਂ ਇਸ ਦੀ ਇਜਾਜ਼ਤ ਦਿੱਤੀ ਗਈ। ਵੱਖ-ਵੱਖ ਸਾਬਕਾ ਫੌਜੀਆਂ ਦੇ ਪਰਿਵਾਰਾਂ ਦਾ ਇਲਾਜ ਕੀਤਾ ਜਾਵੇਗਾ ਅਤੇ ਕੇਂਦਰ ਸਰਕਾਰ ਇਹਨਾਂ ਸਾਬਕਾ ਫੌਜੀਆਂ ਦੇ ਇਲਾਜ ਦਾ ਖਰਚਾ ਚੁੱਕੇਗੀ। ਫੌਜੀ ਭਰਾਵਾਂ ਨੇ ਕਿਹਾ ਕਿ ਸਭ ਤੋਂ ਵੱਧ ਮਰੀਜ਼ਾਂ ਦੇ ਇਲਾਜ ਲਈ ਬਲੱਡ ਦੀ ਲੋੜ ਹੁੰਦੀ ਹੈ। ਇਸ ਹਸਪਤਾਲ ਵਿੱਚ ਬਲੱਡ ਬੈਂਕ ਦੀ ਸੁਵਿਧਾ ਹੈ। ਇਸ ਮੌਕੇ ਪਵਨ ਸ਼ਾਸਤਰੀ ਨੇ ਕਿਹਾ ਕਿ ਜੋਹਰੀ ਪਰਿਵਾਰ ਵਿੱਚ ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰਾ ਪਰਿਵਾਰ ਹੀ ਡਾਕਟਰ ਹੈ। ਦੋਨੋਂ ਬਲਾਕਾਂ ਤੋਂ ਆਏ ਫੌਜੀਆਂ ਵੱਲੋਂ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਕਿ ਸਾਨੂੰ ਦੂਰ ਦਰਾਜ਼ ਨਹੀਂ ਜਾਣਾ ਪਵੇਗਾ।
ਮੈਂ ਕੇਂਦਰ ਸਰਕਾਰ ਦਾ ਤੇ ECH department ਦਾ ਸਾਡੇ ਸਾਬਕਾ ਫੌਜੀ ਸਮਾਜ ਵੱਲੋਂ, ਬਲਾਕ ਸਮਾਣਾ ਪਾਤੜਾਂ ਦੀਆਂ ਟੀਮਾਂ ਵੱਲੋਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਸਾਡੇ ਲੋਕਲ ਹਸਪੀਟਲ ਜੌਹਰੀ ਸਪੈਸ਼ਲਿਟੀ ਹਸਪੀਟਲ ਦੇ ਨਾਲ ਸਾਡੇ ECH ਕਾਰਡਾਂ ਨੂੰ ਪੈਨਲ ਤੇ ਜੋੜ ਕੇ ਸਾਨੂੰ ਬਹੁਤ ਵੱਡੀ ਸੁਵਿਧਾ ਦਿੱਤੀ ਹੈ। ਮੈਂ ਸੈਂਟਰ ਸਰਕਾਰ ਦਾ ਤੇ ECH ਮਹਿਕਮੇ ਦਾ ਧੰਨਵਾਦ ਕਰਦਾ।
ਕੀ ਸਾਰੇ ਇਲਾਜ ਹੋਣਗੇ ਪ੍ਰੋਪਰ ਉਰੇ?
ਹਾਂਜੀ, ਇੱਥੇ ਜੌਹਰੀ ਹਸਪੀਟਲ ਦੇ ਵਿੱਚ ਤਕਰੀਬਨ ਸਾਰੇ ਹੀ ਬਿਮਾਰੀਆਂ ਦੇ ਉੱਤੇ ਹਰ ਪ੍ਰਕਾਰ ਦੇ ਇੱਥੇ ਡਾਕਟਰ ਜਿਹੜੇ ਇਹਨਾਂ ਵੱਲੋਂ ਇਹ ਸਹੂਲਤ ਦਿੱਤੀ ਗਈ ਹੈ। ਹਰ ਚੀਜ਼ ਦਾ ਉਰੇ ਬੜੇ ਹੀ ਸੁਚੱਜੇ ਢੰਗ ਨਾਲ ਪੇਸ਼ੈਂਟ ਨੂੰ ਜਿਹੜਾ ਇਲਾਜ ਦਿੱਤਾ ਜਾਂਦਾ।
ਜੀ, ਮੈਂ ਦਫੇਦਾਰ ਹਰਜਿੰਦਰ ਸਿੰਘ ਖਹਿਰਾ, ਸੂਬਾ ਪ੍ਰਧਾਨ ਸੇਵਾ ਪੰਜਾਬ।
ਹਰਜਿੰਦਰ ਸਿੰਘ, ਅੱਜ ਜਿਹੜਾ ਉੱਥੇ ਪ੍ਰੋਗਰਾਮ ਬਣਾਇਆ ਜੋਹਰੀ ਹਸਪੀਟਲ ਦਾ, ਉੱਥੇ ਪ੍ਰੋਗਰਾਮ ਰੱਖਿਆ, ਇਹ ਕਿਸ ਕਰਕੇ ਰੱਖਿਆ?
ਦੇਖੋ ਜੀ, ਜੋ ਸਾਡੇ ਸਾਬਕਾ ਫੌਜੀ ਨੇ, ਉਹਨਾਂ ਨੂੰ ਇੱਕ ਫੈਸਿਲਿਟੀ ਸਾਨੂੰ ਮਿਲੀ ਹੋਈ ਆ ECHS ਦਾ ਇਲਾਜ ਕਰਾਉਣ ਵਾਸਤੇ, ਜੋ ਸਾਡਾ ਸੈਂਟਰ ਗੌਰਮੈਂਟ ਦੇ ਵੱਲੋਂ ਕਾਰਡ ਬਣਦਾ ਹੈ। ਤੇ ਸਾਡੇ ਨਾਲ ਜੋ ਵੀ ਸਿਵਲ ਦੇ ਹਸਪੀਟਲ ਅਟੈਚ ਹੁੰਦੇ ਨੇ, ਤੇ ਉਹਦੇ ਬਾਰੇ ਅਸੀਂ ਆਪਣੇ ਫੌਜੀ ਭਰਾਵਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਮਾਣੇ ਦੇ ਵਿੱਚ ਪਹਿਲਾਂ ਮੇਰਾ ਖਿਆਲ ਇਸ ਤਰ੍ਹਾਂ ਦਾ ਹਸਪੀਟਲ ਕੋਈ ਨਹੀਂ ਸੀਗਾ ਜੋ ਸਾਡੇ ਨਾਲ ਇਨਪੈਨਲ ਹੁੰਦਾ। ਸਾਡੇ ਐਕਸ ਸਰਵਿਸਮੈਨਾਂ ਨੂੰ, ਪੇਸ਼ੈਂਟਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਪਟਿਆਲੇ ਜਾਂ ਬਾਹਰ ਹੋਰ ਹਸਪੀਟਲਾਂ ਦੇ ਵਿੱਚ, ਦੂਸਰੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ। ਇਸ ਕਰਕੇ ਇਹ ਬਹੁਤ ਚੰਗੀ ਗੱਲ ਆ ਸਾਡੇ ਫੌਜੀਆਂ ਵਾਸਤੇ। ਅਸੀਂ ਇਹੀ ਸੰਦੇਹਾ ਦੇਣ ਵਾਸਤੇ ਵੱਧ ਤੋਂ ਵੱਧ ਸਾਡੇ ਫੌਜੀ ਭਾਈਚਾਰੇ ਦੇ ਵਿੱਚ ਇਸ ਚੀਜ਼ ਦੇ ਬਾਰੇ ਜਾਣਕਾਰੀ ਦਈਏ ਕਿ ਹੁਣ ਪਟਿਆਲੇ ਜਾਂ ਸਾਨੂੰ ਹੋਰ ਦੂਸਰੇ ਸ਼ਹਿਰਾਂ ਵੱਲ ਭੱਜਣ ਦੀ ਲੋੜ ਨਹੀਂ, ਕਿਉਂਕਿ ਸਮਾਣੇ ਦੇ ਵਿੱਚ ਹੀ ਇੱਕ ਬਹੁਤ ਵਧੀਆ ਹਸਪੀਟਲ, ਜੌਹਰੀ ਸਪੈਸ਼ਲਿਸਟ ਜੋ ਹਸਪੀਟਲ ਹੈਗਾ, ਉਹ ਸਾਡੇ ਨਾਲ ਅਟੈਚ ਹੋ ਗਿਆ।
ਮੈਂ ਹੌਲਦਾਰ ਕਰਮਜੀਤ ਸਿੰਘ, ਬਲਾਕ ਪ੍ਰਧਾਨ ਸਮਾਣਾ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਸੁਵਿਧਾ ਦਿੱਤੀ ਹੈ ਕਿ ਜੋਹਰੀ ਹਸਪਤਾਲ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਡਾ ਇਹਨਾਂ ਨਾਲ ਕੰਟਰੀਬਿਊਸ਼ਨ ਹੋਇਆ। ਸਾਨੂੰ ਜਿਹੜਾ ਅੱਗੇ ਪਟਿਆਲੇ ਜਾਣਾ ਪੈਂਦਾ ਸੀ ਤੇ ਉਹ ਸਾਨੂੰ ਹੁਣ ਜ਼ਿਆਦਾ ਉੱਥੇ ਗੇੜੇ ਮਾਰਨੇ ਨਹੀਂ ਪੈਂਦੇ। ਹੁਣ ਸਾਨੂੰ ਇੱਥੇ ਨੇੜੇ ਹੈ, ਇੱਥੋਂ ਰੈਫਰ ਲੈ ਕੇ ਅਸੀਂ ਇੱਥੇ ਆਪਣਾ ਇਲਾਜ ਕਰਵਾ ਸਕਦੇ ਹਾਂ ਸਾਰਾ ਜੀ ਅਸੀਂ।
ਇੱਕ ਰਿਟਾਇਰਡ ਫੌਜੀ ਚੰਗੇ ਤਰੀਕੇ ਦੇ ਨਾਲ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਸਕੇ ਔਰ ਇਸ ਸਮਾਜ ਦਾ ਇੱਕ ਅਹਿਮ ਅੰਗ ਬਣ ਕੇ ਰਹੇ, ਇੱਜ਼ਤਦਾਰ ਔਰ ਸਤਿਕਾਰਪੂਰਨ ਜਿਹੜੀ ਜ਼ਿੰਦਗੀ ਆ ਉਹ ਬਤੀਤ ਕਰੇ। ਇਸੇ ਸਕੀਮ ਦੇ ਤਹਿਤ ਸੈਂਟਰ ਗਵਰਨਮੈਂਟ ਦੀ ਸਕੀਮ ਹੈ ECHHS, ਜਿਸ ਦੇ ਵਿੱਚ ਜੋ ਸਾਡੇ ਸਾਬਕਾ ਫੌਜੀ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਬੈਠੇ ਹੋ, ਇਹਨਾਂ ਨੇ ਵੀ ਦੇਸ਼ ਦੇ ਕਿਸੇ ਨਾ ਕਿਸੇ
ECH ਦੇ ਸਕੀਮ ਦੇ ਤਹਿਤ ਸੈਂਟਰ ਗਵਰਨਮੈਂਟ ਕੰਨੀਓਂ ਕੁਝ ਨੋਰਮਸ ਹੈ, ਜਿਹੜੇ ਕਿ ਹਸਪੀਟਲ ਉਸ ਨੋਰਮਸ ਨੂੰ ਪੂਰੇ ਕਰਦੇ ਨੇ, ਉਹ ਇਸ ਸਕੀਮ ਦੇ ਅ, ਉਹ ਸਕੀਮ ਇਹ ਉਹਨਾਂ ਨੂੰ ਇਸ ਸਕੀਮ ਨੂੰ ਚਲਾਉਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਇਹ ECH ਜਿਹੜੀ ਸਕੀਮ ਹੈ, ਇਹ ਸਾਡੇ ਫੌਜੀ ਭਰਾਵਾਂ ਵਾਸਤੇ, ਜਿਹੜੇ ਰਿਟਾਇਰਡ ਫੌਜੀ ਨੇ, ਉਹਨਾਂ ਦੇ ਪਰਿਵਾਰਾਂ ਵਾਸਤੇ ਸਕੀਮ ਹੈ, ਜਿਹਦੇ ਵਿੱਚ ਕਿ ਇਲਾਜ ਦਾ ਕੋਈ ਵੀ ਕੈਪਿੰਗ ਨਹੀਂ ਹੈ। ਜਿਵੇਂ ਤੁਸੀਂ ਆਮ ਦੇਖਦੇ ਹੋ ਕਿ ਜਿਵੇਂ ਆਮ ਇੰਸ਼ੋਰੈਂਸ ਸਕੀਮਾਂ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀ ਕੈਪਿੰਗ ਹੈ, ਚਾਹੇ ਉਹ ਰੂਮ ਦੇ ਰਿਲੇਟਡ ਹੈ, ਮੈਡੀਸਨ ਦੇ ਰਿਲੇਟਡ ਹੈ। ਇਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਕੈਪਿੰਗ ਨਹੀਂ ਹੈ, ਜਿਹਦੇ ਵਿੱਚ ਕਿ ਕੋਈ ਵੀ ਪਰਿਵਾਰ ਆਪਣੇ ਪਰਿਵਾਰ ਦਾ, ਆਪਣੇ ਕਿਸੇ ਵੀ ਪਰਿਵਾਰ ਦੇ ਮੈਂਬਰ ਦਾ, ਜਿਨ੍ਹਾਂ ਦਾ ਕਾਰਡ ਚੱਲਦਾ ਹੈ, ਉਹਨਾਂ ਦਾ ਇਲਾਜ ਕਰਾ ਸਕਦਾ ਹੈ। ਹਰ ਤਰ੍ਹਾਂ ਦਾ ਇਲਾਜ ਇਸ ਕਾਰਡ ਦੇ ਅੰਡਰ ਪੋਸੀਬਲ ਹੈ।
ਹਰ ਤਰ੍ਹਾਂ ਦੀ ਸੁਵਿਧਾ ਹੋਏਗੀ ਤੁਹਾਡੇ ਹਸਪਤਾਲ?
ਹਰ ਤਰ੍ਹਾਂ ਦੇ ਵਿੱਚ ਸਾਡੇ, ਜਿਵੇਂ ਸਾਡੇ ਫੋਰ ਐਗਜ਼ਾਮਪਲ ਸਮਾਣੇ ਜੌਹਰੀ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਸਾਡੇ ਕੋਲ surgery, medicine, gynae, test tube baby, ਉਹ ਤੋਂ ਬਾਅਦ ਬਲੱਡ ਬੈਂਕ, ਡਾਇਲਿਸਿਸ, ਬੱਚਿਆਂ ਵਾਲੇ ਡਾਕਟਰ, ਸਕਿਨ ਵਾਲੇ ਡਾਕਟਰ, ਉਹ ਤੋਂ ਬਾਅਦ ਗੁਰਦਿਆਂ ਦੇ ਡਾਕਟਰ, ਜਿਹੜੇ ਗੁਰਦਿਆਂ ਦੇ ਮਾਹਰ ਨੇ ਜਾਂ ਜਿਹੜੇ ਗੁਰਦਿਆਂ ਦਾ ਆਪਰੇਸ਼ਨ ਕਰਦੇ ਨੇ, ਹਰ ਤਰ੍ਹਾਂ ਦੇ ਡਾਕਟਰ ਦੀ ਫੈਸਿਲਿਟੀ ਅਵੇਲੇਬਲ ਹੈ।
ਸਭ ਤੋਂ ਵੱਡੀ ਚੀਜ਼ ਤਾਂ ਬਲੱਡ ਬੈਂਕ ਦੀ ਉਹ ਤੁਹਾਡੇ ਕੋਲ ਹੈਗਾ?
ਬਲੱਡ ਬੈਂਕ 24 ਘੰਟੇ ਬਲੱਡ ਬੈਂਕ ਅਵੇਲੇਬਲ ਹੈ ਜੀ, ਜਿਹੜਾ ਕਿ 24 ਆਵਰ ਇਨਟੂ 7 ਚੱਲਦਾ ਹੈ ਔਰ ਉਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਹੈ, ਚਾਹੇ ਉਹ ਪਲਾਜ਼ਮਾ ਹੈ, ਚਾਹੇ ਬਲੱਡ ਹੈ, ਕਿਸੇ ਤਰ੍ਹਾਂ ਦਾ ਬਲੱਡ ਕੰਪੋਨੈਂਟ ਲੈਣਾ ਹੋਵੇ, ਹਰ ਤਰ੍ਹਾਂ ਦੀ ਫੈਸਿਲਿਟੀ ਸਾਡੇ ਕੋਲ 24 ਘੰਟੇ ਅਵੇਲੇਬਲ ਹੈ।
ਐਕਚੁਅਲੀ ਇਹ ਜਿਹੜੀ ਸਕੀਮ ਸੀ, ਇਹ ਸਮਾਣੇ 'ਚ ਪਹਿਲਾਂ ਅਵੇਲੇਬਲ ਨਹੀਂ ਸੀ, ਕਿਉਂਕਿ ਅਸੀਂ ਅਪਲਾਈ ਕੀਤਾ ਇਸ ਸਕੀਮ ਵਾਸਤੇ ਔਰ ਉਹਨਾਂ ਦੀ ਟੀਮ ਇੱਥੇ ਆਈ। ਟੀਮ ਆਉਣ ਤੋਂ ਬਾਅਦ ਜੋ ਹਸਪਤਾਲ ਸਹੂਲਤਾਂ ਨੇ ਉਹਨੂੰ ਦੇਖਿਆ। ਦੇਖਣ ਤੋਂ ਬਾਅਦ ਉਹਨਾਂ ਨੇ ਸਾਨੂੰ ਅੰਪੈਨਲ ਕਰ ਲਿਆ, ਸਾਨੂੰ ਅਪਰੂਵਲ ਦੇਤੀ ਕਿ ECH scheme ਚਲਾਈ ਜਾਵੇ।
ਸਾਰੇ ਇਲਾਜ ਰਿਟਾਇਰ ਫੌਜੀਆਂ ਸਭ ਦੇ ਇਲਾਜ ਪੂਰੇ ਹੋਣਗੇ?
ਹਾਂਜੀ, ਜਿਹੜੇ ECH card holder ਨੇ ਉਹਨਾਂ ਦਾ ਔਰ ਜਿਹੜੇ ਮਤਲਬ ਉੱਥੋਂ ਪੋਲੀਕਲੀਨਿਕ ਤੋਂ ਸਾਨੂੰ ਰੈਫਰ ਕਰਾ ਕੇ ਭੇਜਣਗੇ, ਉਹ ਸਭ ਦਾ ਇਲਾਜ ਫ੍ਰੀ ਕੀਤਾ ਜਾਏਗਾ।
ਸਭ ਤੋਂ ਵੱਡੀ ਤਾਂ ਬਲੱਡ ਬੈਂਕ ਦੀ ਲੋੜ ਪੈਂਦੀ ਹੈ, ਤੁਹਾਡੇ ਕੋਲੇ ਹੈਗਾ?
ਹਾਂ, ਬਲੱਡ ਬੈਂਕ ਹੈ ਔਰ ਇਹਦਾ ਜਿਹੜਾ ਵੀ ਕੋਈ ਮਰੀਜ਼ ਜੇ ਬਲੱਡ ਬੈਂਕ ਦੀ ਜ਼ਰੂਰਤ ਹੈ ਤਾਂ ਰਿਟਾਇਰਡ ਫੌਜੀਆਂ ਵਾਸਤੇ ਇਹ ਸਾਰਾ ਫ੍ਰੀ ਹੈ, ਸਾਰਾ ਇਲਾਜ ਫ੍ਰੀ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।